ਰੈਡੀ। 2 ਕੁ ਸਾਲ ਬਾਅਦ ਜਦੋਂ ਗੁਰੂ ਨਗਰੀ ਖਡੂਰ ਸਾਹਿਬ ਦੀ ਯਾਤਰਾ ਦਾ ਸੁਭਾਗ ਪ੍ਰਾਪਤ ਹੋਇਆ ਤਾਂ ਇਸ ਵਾਰ ਇਸ ਮੁਕੱਦਸ ਅਸਥਾਨ ਉੱਤੇ ਜੈਵਿਕ ਲੰਗਰ ਦੀ ਪਹਿਲਕਦਮੀ ਨਾਲ ਰੂਬਰੂ ਹੋਣ ਦਾ ਸਬੱਬ ਬਣਿਆ। ਪਦਮ ਸ਼੍ਰੀ ਨਾਲ ਸਨਮਾਨਿਤ ਵਾਤਾਵਰਨ ਪ੍ਰੇਮੀ ਅਤੇ ਗ੍ਰੀਨ ਬਾਬਾ ਦੇ ਵਿਸ਼ੇਸ਼ਣੀ ਉਪ ਨਾਂ ਨਾਲ ਜਾਣੇ ਜਾਂਦੇ ਬਾਬਾ ਸੇਵਾ ਸਿੰਘ ਵੱਲੋਂ ਇਲਾਕੇ ਵਿੱਚ ਵਿਸ਼ੇਸ਼ ਕਰਕੇ ਅਤੇ ਹੋਰ ਥਾਵਾਂ ਸਮੇਤ 50 ਕਿਸਮਾਂ ਦੇ ਲਗਭਗ 9 ਲੱਖ ਪੌਦੇ ਲਗਾਏ ਜਾਣ ਦੀ ਜਾਣਕਾਰੀ ਤੋਂ ਇਲਾਵਾ ਜੈਵਿਕ ਲੰਗਰ ਸੰਬੰਧੀ ਕੀਤੇ ਜਾ ਰਹੇ ਅਹਿਮ ਉਪਰਾਲਿਆਂ ਬਾਰੇ ਪਤਾ ਲੱਗਿਆ। ਗੱਲਬਾਤ ਦੌਰਾਨ ਬਾਬਾ ਜੀ ਨੇ ਦੱਸਿਆ ਕਿ ਅਗਲੇ 2-2.5 ਸਾਲਾਂ ਵਿੱਚ ਖਡੂਰ ਸਾਹਿਬ ਵਿਖੇ ਲਗਭਗ 90% ਜੈਵਿਕ ਲੰਗਰ ਵਰਤਾਇਆ ਜਾਇਆ ਕਰੇਗਾ। ਸਪਰੇਅ ਅਤੇ ਖਾਦਾਂ ਦੀ ਬੇਤਹਾਸ਼ਾ ਵਰਤੋਂ ਕਾਰਨ ਖੁਰਾਕੀ ਪਦਾਰਥਾਂ ਵਿੱਚ ਰਸਾਇਣ ਪਦਾਰਥਾਂ ਦੀ ਮਾਤਰਾ ਬਹੁਤ ਜ਼ਿਆਦਾ ਹੋ ਜਾਂਦੀ ਹੈ, ਪਰ ਅਸੀਂ ਰਸਾਇਣ ਮੁਕਤ ਅਤੇ ਤਾਜ਼ਾ ਖਾਦ ਪਦਾਰਥਾਂ ਦਾ ਇਸਤੇਮਾਲ ਕਰਨ ਵੱਲ ਪਹਿਲਕਦਮੀ ਕਰ ਰਹੇ ਹਾਂ। ਪਵਿੱਤਰ ਗੁਰੂ ਨਗਰੀ ਖਡੂਰ ਸਾਹਿਬ, ਜਿਸ ਨੂੰ 8 ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਹੋਣ ਦਾ ਸੁਭਾਗ ਹੈ, ਵਿਖੇ ਗੁਰੂ ਅੰਗਦ ਦੇਵ ਜੀ ਜਿੱਥੇ ਸ਼ਬਦ ਬਾਣੀ ਦੇ ਲੰਗਰ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਸਨ, ਉੱਥੇ ਉਹਨਾਂ ਦੇ ਮਹਿਲ ਮਾਤਾ ਖੀਵੀ ਜੀ ਆਪਣੇ ਹੱਥੀਂ ਘਿਆਲੀ ਖੀਰ ਤਿਆਰ ਕਰਕੇ ਪ੍ਰਸ਼ਾਦੇ ਪਾਣੀ ਦਾ ਲੰਗਰ ਸੰਗਤ ਨੂੰ ਛਕਾਇਆ ਕਰਦੇ ਸਨ। ਇਸ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹੈ। ਹੁਣ ਉੱਥੇ ਖੀਰ ਤਾਂ ਰੈਡੀ ਖੰਡ ਤੋਂ ਸ਼ੱਕਰ ਦੀ ਕਰ ਦਿੱਤੀ ਗਈ ਹੈ। ਬਾਬਾ ਸੇਵਾ ਸਿੰਘ ਅਨੁਸਾਰ ਉਹ ਚਾਹ, ਦੁੱਧ ਅਤੇ ਹੋਰ ਖਾਦ ਪਦਾਰਥਾਂ, ਜਿਨ੍ਹਾਂ ਵਿੱਚ ਖੰਡ ਦਾ ਪ੍ਰਯੋਗ ਹੁੰਦਾ ਹੈ, ਨੂੰ ਵੀ ਜੈਵਿਕ ਮਿੱਠੇ ਵਿੱਚ ਬਦਲਣਾ ਚਾਹੁੰਦੇ ਹਨ, ਪਰ ਇਸ ਲਈ ਜੈਵਿਕ ਢੰਗ ਨਾਲ ਪੈਦਾ ਕੀਤਾ ਗਿਆ ਕਮਾਦ ਲੋੜੀਂਦਾ ਹੈ।
ਉਹ ਇਹ ਜੈਵਿਕ ਗੰਨਾ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਜ਼ਮੀਨ ਵਿੱਚ ਬੀਜਣ ਦੀ ਯੋਜਨਾ ਬਣਾ ਰਹੇ ਹਨ ਡੰਡੀ। ਸਬਜ਼ੀਆਂ, ਕਣਕ, ਚੌਲ, ਆਲੂ, ਸਰ੍ਹੋਂ ਆਦਿ ਤਾਂ ਪਹਿਲਾਂ ਹੀ ਜੈਵਿਕ ਖੇਤੀ ਦੀ ਵਿਧੀ ਰਾਹੀਂ ਪੈਦਾ ਕੀਤੇ ਜਾ ਰਹੇ ਹਨ ਡੰਡੀ। ਤੜਕੇ ਅਤੇ ਹੋਰ ਸੰਬੰਧਿਤ ਪਕਵਾਨਾਂ ਵਿੱਚ ਸਰ੍ਹੋਂ ਦੇ ਤੇਲ ਦੀ ਵਰਤੋਂ ਕੀਤੀ ਜਾ ਰਹੀ ਹੈ ਡੰਡੀ। ਲੋੜ ਅਨੁਸਾਰ ਜੈਵਿਕ ਸਰ੍ਹੋਂ ਰਾਜਸਥਾਨ ਤੋਂ ਵੀ ਮੰਗਵਾਈ ਜਾਂਦੀ ਹੈ, ਪਰ ਖੰਡ ਦਾ ਬਦਲ ਲੱਭਣਾ ਜ਼ਰੂਰੀ ਹੈ ਡੰਡੀ। ਇੱਕ ਸਾਲ ਵਿੱਚ 700 ਕੁਇੰਟਲ ਖੰਡ ਵਰਤੀ ਜਾਂਦੀ ਹੈ ਅਤੇ ਇੰਨੀ ਮਾਤਰਾ ਵਿੱਚ ਸ਼ੱਕਰ ਤਾਂ ਹੀ ਉਪਲਬਧ ਹੋ ਸਕਦੀ ਹੈ ਜੇ ਜੈਵਿਕ ਕਮਾਦ ਦੀ ਫਸਲ ਆਪ ਬੀਜੀ ਜਾਵੇ ਡੰਡੀ। ਇਸ ਸੰਬੰਧੀ ਉਪਰਾਲੇ ਵਿਚਾਰ ਅਧੀਨ ਹਨ ਡੰਡੀ। ਜਦੋਂ ਬਾਬਾ ਜੀ ਨੂੰ ਪੁੱਛਿਆ ਕਿ ਲੰਗਰ 100% ਜੈਵਿਕ ਕਿਉਂ ਨਹੀਂ ਕੀਤਾ ਜਾ ਸਕਦਾ, ਤਾਂ ਉਹਨਾਂ ਦਾ ਜਵਾਬ ਸੀ ਕਿ ਸੰਗਤ ਵੱਲੋਂ ਲਿਆਂਦੀ ਜਾਂਦੀ ਰਸਦ ਉਵੇਂ ਦੀ ਉਵੇਂ ਵਰਤੀ ਜਾਂਦੀ ਹੈ ਡੰਡੀ। ਇਸ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾਂਦੀ ਡੰਡੀ। ਸੋ 90% ਲੰਗਰ ਹੀ ਜੈਵਿਕ ਕਰਨ ਦਾ ਟੀਚਾ ਹੈ ਡੰਡੀ। ਅਸੀਂ ਲਗਭਗ 80% ਲੰਗਰ ਤਾਂ ਜੈਵਿਕ।